ਸਾਰੇ ਕਹਿੰਦੇ ਸੀ ਵੀ ਹਰਪਾਲ ਭਾਜੀ ਫੂਡ ਬਲੌਗਿੰਗ, ਫੂਡ ਬਲੌਗਿੰਗ। ਆ ਗਏ ਆ ਅੱਜ ਬਿਹਾਰੀ ਲਾਲ ਜੀ ਦੀ ਪਰੌਂਠਿਆਂ ਵਾਲੀ ਦੁਕਾਨ ਤੇ। ਤੇ ਜਿਹੜਾ ਨੰਗਲ ਆ ਕੇ ਇਹਨਾਂ ਦੇ ਪਰੌਂਠੇ ਨਹੀਂ ਨਾ ਖਾਦੇ ਤਾਂ ਉਹਨਾਂ ਨੇ ਕੱਖ ਨਹੀਂ ਖਾਦਾ। ਆ ਲੋ ਚੱਲਦੇ ਆ, ਆ ਜਾਓ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ ਜੀ।
ਸੁਣਿਆ ਕਹਿੰਦੇ ਵੀ ਤੁਹਾਡੇ ਪਰੌਂਠੇ ਬਹੁਤ ਮਸ਼ਹੂਰ ਆ, ਇਦਾਂ ਹੀ ਆ?
ਅੱਛਾ ਜੀ।
ਕਿੰਨੀ ਪੁਰਾਣੀ ਦੁਕਾਨ ਆ ਆਪਣੀ?
ਆਪਣੇ ਚਾਲੀ ਸਾਲ ਪੁਰਾਣੇ।
ਚਾਲੀ ਸਾਲ।
ਹਾਂਜੀ
ਸ਼ਡਿਊਲ ਬਹੁਤ ਬਿਜ਼ੀ ਆ, ਗੱਲ ਇਦਾਂ ਹੀ ਹੋਣੀ ਆ ਵੀ ਉਧਰੋਂ ਕਸਟਮਰ ਵੀ ਬੈਠੇ ਆ ਤੇ ਆਰਡਰ ਵੀ ਲੱਗੇ ਹੋਏ ਆ, ਤੇ ਇਦਾਂ ਹੀ ਚੱਲਦੇ ਚੱਲਦੇ ਨਾ।
ਹਾਂਜੀ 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 ਹਾਂਜੀ।
ਕੀ ਨਾਂ ਆਪਣਾ ਭਾਜੀ?
ਮੇਰਾ ਨਾਮ ਰਜਿੰਦਰ ਕੁਮਾਰ।
ਰਜਿੰਦਰ ਕੁਮਾਰ। ਕਿੰਨੇ ਵਜੇ ਸ਼ੁਰੂ ਹੋ ਜਾਂਦੇ ਸਵੇਰੇ ਪਰੌਂਠੇ ਬਣਾਉਣੇ?
ਸਵੇਰੇ ਸਾਢੇ ਛੇ ਵਜੇ
ਸਾਢੇ ਛੇ ਤੋਂ ਲੈ ਕੇ
ਦੋ ਵਜੇ ਤੱਕ
ਦੋ ਵਜੇ ਤੱਕ ਰੈਗੂਲਰ ਡੇਲੀ ਪਰੌਂਠਾ ਹੀ ਚੱਲਦਾ ਨਾ।
ਡੇਲੀ ਸਾਹਿਬ ਭਾਈ।
ਦੋਨੇ ਭਰਾ ਰਲ ਕੇ ਚਲਾਉਂਦੇ ਆ।
ਮਿੰਟੂ ਕੁਮਾਰ ਜੀ।
ਮਿੰਟੂ ਕੁਮਾਰ। ਇੱਧਰਲੇ ਬੇਲ ਬੇਲ ਰੱਖੀ ਜਾਂਦੇ ਤੇ ਇੱਧਰ ਘੇ ਲਾ ਲਾ ਕੇ ਗਾਂਹ ਸਰਵ ਕਰੀ ਜਾਂਦੇ। ਬਹੁਤ ਜ਼ਿਆਦਾ ਟੇਸਟੀ ਆ। ਜਿਹੜਾ ਇੱਥੇ ਆਊਗਾ ਇੱਕ ਵਾਰੀ ਖਾ ਕੇ ਜਾਊਗਾ, ਮੁੜ ਮੁੜ ਇੱਥੇ ਹੀ ਆਊਗਾ। ਤੇ ਭਾਜੀ ਕੀ ਐਡਰੈਸ ਆ? ਜੇ ਕੋਈ ਮੰਨ ਲਓ ਵੀਡੀਓ ਦੇਖ ਕੇ ਲੋਕਾਂ ਨੇ ਆਉਣਾ, ਕਿਉਂਕਿ ਟੇਸਟ ਬਹੁਤ ਜ਼ਬਰਦਸਤ ਆ, ਜਾਇਕਾ ਇੰਨਾ ਜ਼ਬਰਦਸਤ ਆ ਨਾ ਵੀ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ। ਮੈਂ ਖਾ ਹਟਿਆ।
ਅੱਡਾ ਮੱਕਰ ਅੱਡਾ ਮਰ ਗਿਆਨੀ ਜੈਲ ਸਿੰਘ ਦੇ ਪਾਰਕ ਮੂਹਰੇ ਜੀ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਦੋਨਾਂ ਭਰਾਵਾਂ ਨੂੰ ਪਛਾਣ ਲਓ ਵੀ ਇਹ ਦੋਨੇ ਭਰਾ ਇੱਥੇ ਹੁੰਦੇ ਆ ਤੇ ਸਰਟੀਫਾਈਡ ਆ ਭਾਜੀ ਸ਼ੋਪ ਇਹ ਪੂਰੀ। ਆਓ ਤੇ ਖਾਓ। ਦੇਖਣ ਵਾਲਿਆਂ ਨੂੰ ਇੱਧਰ ਦੇਖ ਕੇ ਇੱਕ ਸਕਿੰਟ, ਇੱਧਰ ਦੇਖ ਕੇ ਕੀ ਕਹੋਗੇ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਦੇਖਣ ਵਾਲਿਆਂ ਨੂੰ ਕੀ ਕਹੋਗੇ?
ਬਹੁਤ ਬਹੁਤ ਵਧੀਆ ਜੀ।
ਆਓ ਤੇ ਪਰੌਂਠੇ ਖਾਓ।
ਆਓ ਆਓ।